ਚ ਆਏ ਆ, ਜਾਂ ਫਿਰ ਉੱਠ ਕੇ ਜਾਣਾ ਪੈਣਾ ਭੱਜ ਕੇ। ਮਹਾਰਾਜ ਕਹਿੰਦੇ ਜਦੋਂ ਕੇਸਾਂ ਜਾਂ ਦਾੜੇ 'ਚ ਧੌਲਾ ਆਉਂਦਾ ਏ ਤੇ ਗੁਰੂ ਘਰ ਜਾ ਕੇ ਆਖਿਆ ਕਰ ਸ਼ੁਕਰ ਆ। ਕਿਉਂ ਸ਼ੁਕਰ ਕਰਨਾ? ਕਿਉਂਕਿ ਤੁਹਾਡੇ ਬੱਚੇ ਅਮਰੀਕਾ ਕੈਨੇਡਾ ਬੈਠੇ ਆ, ਤੇ ਜਦੋਂ ਸਪਾਂਸਰ ਆਉਂਦੀ ਤੁਹਾਨੂੰ ਉਧਰੋਂ ਤੇ ਕਿੰਨੀ ਖੁਸ਼ੀ ਹੁੰਦੀ, ਹੁੰਦੀ ਕਿ ਨਹੀਂ, ਕਿ ਮੇਰੇ ਪੁੱਤ ਨੇ ਕੈਨੇਡਾ 'ਚ ਸਪਾਂਸਰ ਕੀਤੀ। ਏਜੰਟ ਨੂੰ ਜਾ ਕੇ ਕਹਿੰਦੇ ਵਧੀਆ ਜੀ ਫਾਈਲ ਬਣਾਇਓ ਭਾਜੀ, ਮੈਂ ਆਪਣੇ ਬੱਚੇ ਕੋਲ ਜਾਣਾ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਿਹੜੇ ਧੌਲੇ ਆ ਨਾ, ਇਹ ਜਦੋਂ ਉਤਰਨੇ ਸ਼ੁਰੂ ਹੁੰਦੇ ਆ ਤੇ ਰੱਬ ਦੀ ਸਪਾਂਸਰ ਆ ਗਈ ਆ। ਇਸ਼ਾਰਾ ਕਰ ਦਿੱਤਾ ਇਹਨਾਂ ਕੇਸਾਂ ਨੇ ਵੀ ਮਿੱਤਰਾ ਤੇਰੇ ਦਿਨ ਘਟਨੇ, ਵੀ ਕੰਮ ਹੋ ਗਿਆ, ਦੂਜੀ ਗਿਣਤੀ ਸ਼ੁਰੂ ਹੋ ਗਈ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੂ ਨਾ ਜਾਣੈ ਜੇ। 40 ਤੱਕ ਬੰਦਾ ਜਵਾਨ ਹੁੰਦਾ ਵਾ ਤੇ 40 ਤੋਂ ਬਾਅਦ ਡਿੱਗਣਾ ਸ਼ੁਰੂ ਹੋ ਜਾਂਦਾ। ਹੁਣ ਗੁੱਸਾ ਨਾ ਕਰਿਓ, ਬਾਣੀ ਆ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਸ਼ੁਕਰ ਕਰ ਤੇਰੇ ਧੌਲੇ ਆਏ ਆ, ਰੱਬ ਦੀ ਸਪਾਂਸਰ ਆ ਗਈ, ਤੇ ਹੁਣ ਤੂੰ ਏਦਾਂ ਕਰਿਆ ਕਰ ਵੀ ਸੰਗਤ 'ਚ ਜਾਇਆ ਕਰ, ਚੌਰ ਸਾਹਿਬ ਕਰਿਆ ਕਰ, ਬਾਲਟੀ ਫੜ ਕੇ ਦਾਲ ਵਰਤਾ, ਜੋੜੇ ਝਾੜ ਤੇ ਨਾਮ ਜਪ। ਉਹਨੀ ਆਖਿਆ, ਕਹਿੰਦੇ ਬਾਬਾ ਗੱਲਾਂ ਤੇਰੀਆਂ ਸਾਰੀਆਂ ਮੰਨ ਲੂੰ, ਚੌਰ ਵੀ ਕਰੂੰਗਾ, ਸੰਗਤ 'ਚ ਵੀ ਜਾਊਂ, ਦਾਲ ਵੀ ਵਰਤਾਊਂ, ਜੋੜੇ ਵੀ ਝਾੜੂੰ, ਇੱਕ ਛੁੱਟੀ ਦੇ ਦੇ। ਕਹਿੰਦਾ ਬਾਬਾ ਕਾਹਦੀ? ਕਹਿੰਦੇ ਆ ਜਿਹੜੇ ਧੌਲੇ ਬੁਰੇ ਲੱਗਦੇ, ਆਖੋ ਸਤਨਾਮ, ਛੁੱਟੀ ਦੇ ਦੇ ਮੈਨੂੰ। ਉਹਨੇ ਕਿਹਾ ਕੀ ਆ ਕਰਨਾ ਹੀ? ਕਹਿੰਦੇ ਕੱਲ ਨੂੰ ਦੱਸੂ ਸਮਾਗਮ 'ਚ। ਫਿਰ ਉਹ ਗਿਆ, ਜਾ ਕੇ ਦੁਕਾਨ ਤੋਂ ਸਮਾਨ ਖਰੀਦਿਆ, ਉਹ ਸਮਾਨ ਡੱਬੀ 'ਚ ਪਾਇਆ। ਆਹ katha ਨੇ ਨਾ ਸੱਚੀ ਤੁਹਾਡਾ ਪਤਾ ਨਹੀਂ ਮੈਨੂੰ ਪਤਾ ਨਹੀਂ ਕਿੰਨੀਆਂ ਰੂਹਾਂ ਨੂੰ।